ਦਰਦਨਾਕ ਹਾਦਸਾ ਸਾਹਮਣੇ ਆਇਆ, ਜਿਹਦੇ ਵਿੱਚ ਗਿਆਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ। Elante Mall ਤੇ ਅਸੀਂ ਦੇਖਦੇ ਹਾਂ ਬਹੁਤ ਸਾਰੇ ਲੋਕ ਘੁੰਮਣ ਜਾਂਦੇ ਆ, ਤਾਂ ਸਾਹਮਣੇ ਤੁਹਾਨੂੰ Toy Train ਦਿਖਾ ਦਿੰਦੇ ਆ। ਇਹ Toy Train ਪਲਟਣ ਦੇ ਨਾਲ ਹੈ ਜਿਹੜਾ ਇਹ ਹਾਦਸਾ ਸਾਹਮਣੇ ਆਇਆ। ਇਹ ਦੇਖਿਆ ਜਾਵੇ ਇਸ ਕਰਕੇ ਕਿ ਜਿਹੜਾ ਚਲਾਉਣ ਵਾਲਾ ਸੀ ਉਹਨੇ ਧਿਆਨ ਨਹੀਂ ਰੱਖਿਆ। ਹਾਲਾਂਕਿ ਇਹ ਸਾਰੀਆਂ ਚੀਜ਼ਾਂ ਹਜੇ ਇਨਵੈਸਟੀਗੇਸ਼ਨ ਦਾ ਇਸ਼ੂ ਰਹਿਣਗੀਆਂ। ਇਸ ਦਾ ਥਾਣਾ ਹੈ ਜਿੱਥੇ ਤੁਸੀਂ ਦੇਖੋ ਕਿ ਪੁਲਿਸ ਨੇ ਹਾਲਾਂਕਿ Toy Train ਹੈ ਜਿਹੜੀ ਉਹ ਜ਼ਬਤ ਕਰ ਲਈ ਹੈ। ਸਤਿ ਸ਼੍ਰੀ ਅਕਾਲ। Chandigarh ਦੇ ਵਿੱਚ ਇੱਕ ਬੜਾ ਦਰਦਨਾਕ ਹਾਦਸਾ ਸਾਹਮਣੇ ਆਇਆ, ਜਿਹਦੇ ਵਿੱਚ ਗਿਆਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਆ। ਉਹ ਇਸ ਕਰਕੇ ਕਿਉਂਕਿ Elante Mall ਤੇ ਅਸੀਂ ਦੇਖਦੇ ਹਾਂ ਬਹੁਤ ਸਾਰੇ ਲੋਕ ਘੁੰਮਣ ਜਾਂਦੇ ਆ, ਤਾਂ ਸਾਹਮਣੇ ਤੁਹਾਨੂੰ Toy Train ਦਿਖਾ ਦਿੰਦੇ ਆ। ਇਹ Toy Train ਪਲਟਣ ਦੇ ਨਾਲ ਜਿਹੜਾ ਇਹ ਹਾਦਸਾ ਸਾਹਮਣੇ ਆਇਆ। ਉਹਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਹਾਲਾਂਕਿ ਸੀਸੀਟੀਵੀ ਫੁਟੇਜ ਨੂੰ ਵੀ ਪੁਲਿਸ ਜ਼ਬਤ ਕਰਕੇ ਹੁਣ ਖੰਗਾਲ ਰਹੀ ਹੈ ਕਿ ਇਹ ਹਾਦਸਾ ਹੋਇਆ ਕਿਵੇਂ। ਵੈਸੇ ਤਾਂ ਦੇਖਿਆ ਜਾਵੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਿਹੜੀਆਂ ਖੇਡਣ ਦੀਆਂ ਜਿਵੇਂ ਸਮੱਗਰੀਆਂ ਲਾਈਆਂ ਹੁੰਦੀਆਂ ਨੇਗੀਆਂ, ਉਹਨਾਂ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਵੀ ਕੀ ਕੋਈ ਕਾਰਨ ਇਸ ਕਰਕੇ ਰਿਹਾ ਕਿ ਉਹਦੇ 'ਚ ਕੋਈ ਖਾਮੀ ਸੀ, ਜਾਂ ਫਿਰ ਜੇ ਦੇਖਿਆ ਜਾਵੇ ਇਸ ਕਰਕੇ ਕਿ ਜਿਹੜਾ ਚਲਾਉਣ ਵਾਲਾ ਸੀ ਉਹਨੇ ਧਿਆਨ ਨਹੀਂ ਰੱਖਿਆ। ਹਾਲਾਂਕਿ ਇਹ ਸਾਰੀਆਂ ਚੀਜ਼ਾਂ ਹਜੇ ਇਨਵੈਸਟੀਗੇਸ਼ਨ ਦਾ ਇਸ਼ੂ ਰਹਿਣਗੀਆਂ, ਪਰ ਨਾਲ ਨਾਲ ਇਹ ਹੈ ਵੀ Elante Mall ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਖਿਡੌਣੇ ਨੇ ਜਾਂ ਉੱਥੇ ਜੇ ਕਿਹਾ ਜਾਵੇ ਖੇਡਣ ਵਾਲੀਆਂ ਚੀਜ਼ਾਂ ਨੇਗੀਆਂ, ਜਿਹਦੇ ਵਿੱਚ ਅਜਿਹੇ ਕਈ ਵਾਰ ਹਾਦਸੇ ਹੋਣ ਦਾ ਖਤਰਾ ਬਣਿਆ ਰਹਿੰਦਾ। ਪਰ ਮੇਲਿਆਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਕਈ ਝੂਲੇ ਇਸ ਤਰ੍ਹਾਂ ਦੇ ਲੱਗੇ ਹੁੰਦੇ ਨੇ। ਫਿਰ ਦੂਜੇ ਪਾਸੇ ਦੇਖਦੇ ਹਾਂ ਕਿ ਜਦੋਂ ਇਸ ਤਰ੍ਹਾਂ ਦੇ ਮਾਲ ਦੇ ਵਿੱਚ ਜਿੱਥੇ ਬੱਚੇ ਉੱਥੇ ਸਫ਼ਰ ਕਰਦੇ ਨੇ, ਤਾਂ ਇਹ ਇੰਡਸਟਰੀ ਏਰੀਆ ਇਸ ਦਾ ਥਾਣਾ ਹੈ ਜਿੱਥੇ ਤੁਸੀਂ ਦੇਖੋ ਕਿ ਪੁਲਿਸ ਨੇ ਹਾਲਾਂਕਿ Toy Train ਹੈ ਜਿਹੜੀ ਉਹ ਜ਼ਬਤ ਕਰ ਲਈ ਹੈ ਬਕਾਇਦਾ ਤੌਰ ਤੇ। ਜਦੋਂ ਹੁਣ ਜਿਉਂ-ਜਿਉਂ ਹਾਲਾਂਕਿ ਮੀਡੀਆ ਪਹੁੰਚ ਰਿਹਾ ਇਹਨੂੰ ਕਵਰ ਕਰਨ ਵਾਸਤੇ, ਤਾਂ ਬਕਾਇਦਾ ਤੌਰ ਤੇ ਥਾਣੇ ਦਾ ਗੇਟ ਵੀ ਬੰਦ ਕਰ ਲਿਆ ਵੀ ਕੋਈ ਅੰਦਰ ਆ ਨਾ ਸਕੇ। ਪਰ ਨਾਲ ਹੀ ਅਲਾਂਤੇ ਦੀ ਜਿਵੇਂ ਤੋਂ ਗੱਲ ਕਰੀ ਜਾਂਦੀ ਹੈ, ਤਾਂ ਹਾਲਾਂਕਿ ਅਲਾਂਤੇ ਵੱਲੋਂ ਹਜੇ ਸਟੇਟਮੈਂਟ ਆਉਣੀ ਬਾਕੀ ਹੈ, ਤੇ ਦੂਜੇ ਪਾਸੇ ਪੁਲਿਸ ਕੀ ਇਨਵੈਸਟੀਗੇਟ ਕਰ ਰਹੀ ਹੈ, ਕੀ ਕੋਈ ਹਿਰਾਸਤ 'ਚ ਵੀ ਲਿਆ ਗਿਆ, ਮਾਮਲਾ ਜ਼ਰੂਰ ਦਰਜ ਕਰ ਲਿਆ ਗਿਆ ਜਾਂ ਆਪਰੇਟਰ ਤੇ ਜਿਹੜੀਆਂ ਉੱਥੇ ਕੰਪਨੀਆਂ, ਕਿਉਂਕਿ ਅੱਗੇ ਕੰਪਨੀਆਂ ਨੇ ਜਿਹੜੀਆਂ ਉੱਥੇ ਕੰਟਰੈਕਟ ਦੇ ਉੱਤੇ ਦੇਖਦੇ ਆਂਗੇ ਕਿ ਅਸੀਂ ਜਿਸ ਤਰ੍ਹਾਂ ਦੇ ਨਾਲ ਉੱਥੇ ਆਪਦੇ ਖਿਡੌਣੇ ਦੀ ਗੱਲ ਹੋਵੇ, ਕੋਈ ਸਮਾਨ ਵੇਚਣ ਦੀ ਹੋਵੇ ਜਾਂ ਕੋਈ ਵੀ ਅਜਿਹੀਆਂ ਚੀਜ਼ਾਂ ਨੇਗੀਆਂ। ਪਰ ਇਹ ਜਿਹੜਾ ਬੱਚਾ ਹੈਗਾ ਨਿਆ ਗਾਉਂ ਆਪਣਾ ਨਵੇਂ ਸ਼ਹਿਰ ਦਾ ਦੱਸਿਆ ਜਾਂਦਾ, ਤੇ ਦੂਜੇ ਪਾਸੇ ਉਹ ਘੁੰਮਣ ਫਿਰਨ ਵਾਸਤੇ ਆਇਆ ਹੋਇਆ ਸੀ ਕਿਉਂਕਿ ਬੱਚਿਆਂ ਦੀ ਛੁੱਟੀਆਂ ਨੇਗੀਆਂ ਜਿਹੜੀਆਂ ਉਹ ਚੱਲ ਰਹੀਆਂ ਨੇਗੀਆਂ। ਤੇ ਜਤਿੰਦਰਪਾਲ ਦੀ ਸ਼ਿਕਾਇਤ ਦੇ ਉੱਤੇ ਆ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ। ਉਦੋਂ ਬਾਅਦ ਦੇ ਵਿੱਚ ਆਪਾਂ ਇਹ ਵੀ ਗੱਲ ਕਹੀ ਗਈ ਹੈ ਜਿਹੜੀ ਮੀਡੀਆ ਰਿਪੋਰਟ ਦੇ ਜ਼ਰੀਏ ਸਾਹਮਣੇ ਆ ਰਹੀ ਹੈ, ਕਿਉਂਕਿ ਪੁਲਿਸ ਤਾਂ ਕੋਈ ਜਾਣਕਾਰੀ ਦੇ ਨਹੀਂ ਰਹੀ, ਕਿ ਜਤਿੰਦਰਪਾਲ ਨੇ ਦੋਨਾਂ ਬੱਚਿਆਂ ਦੀ ਰਾਈਡ ਦੇ ਚਾਰ ਸੌ ਰੁਪਏ ਦਿੱਤੇ ਸੀਗੇ, ਪਰ ਪਰਚੀ ਹੈ ਜਿਹੜੀ ਆਪਰੇਟਰ ਨੇ ਨਹੀਂ ਦਿੱਤੀ। ਸ਼ਾਹਬਾਜ਼ ਤੇ ਦੂਜਾ ਬੱਚਾ Toy Train ਦੇ ਸਭ ਤੋਂ ਪਿਛਲੇ ਡੱਬੇ ਦੇ ਵਿੱਚ ਬੈਠਾ ਸੀ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਜਿਵੇਂ ਪਿਛਲਾ ਜਿਹੜਾ ਬਾਕਸ ਹੈ, ਕਿਉਂਕਿ ਕੋਈ ਬਹੁਤਾ ਵੱਡੀ ਟ੍ਰੇਨ ਇਹ ਨਹੀਂ ਹੈਗੀ ਤੇ ਟ੍ਰੇਨ ਗਰਾਊਂਡ ਫਲੋਰ ਦੇ ਚੱਕਰ ਲਾਉਣ ਲੱਗੀ ਸੀ। ਇਸੇ ਦੌਰਾਨ ਅਚਾਨਕ ਉਹ Toy Train ਹੈ ਜਿਹੜਾ ਉਹਦਾ ਸੰਤੁਲਨ ਵਿਗੜ ਜਾਂਦਾ ਤੇ ਪਿਛਲਾ ਡੱਬਾ ਪਲਟ ਜਾਂਦਾ ਹੈਗਾ। ਸ਼ਾਹਬਾਜ਼ ਦੇ ਸਿੱਧੇ ਡੱਬੇ ਦੀ ਖਿੜਕੀ ਦੇ ਨਿਕਲ ਕੇ ਜਿਹੜਾ ਫਰਸ਼ ਤੇ ਜਾ ਗਿਰਦਾ, ਕਿਉਂਕਿ ਜਿਹੜੇ ਆਸੇ-ਪਾਸੇ ਤੁਸੀਂ ਦੇਖਿਆ ਜਿਵੇਂ ਖਿੜਕੀਆਂ ਬਣੀਆਂ ਨੇ, ਯਾਨੀ ਕਿ ਉਹ ਪਲਟ ਜਾਂਦਾ ਹੈਗਾ ਤਾਂ ਉਹ ਨੀਚੇ ਗਿਰ ਜਾਂਦਾ ਬੱਚਾ, ਤੇ ਜਿਹਦੇ ਅ, ਖੂਨ ਨਿਕਲਣਾ ਸ਼ੁਰੂ ਹੁੰਦਾ, ਜਦੋਂ ਕਿ ਜਿਹੜਾ ਨਵਦੀਪ ਜਿਹੜਾ ਬੱਚਾ ਨਾਲ ਬੈਠਾ ਸੀ ਉਹ ਬਾਲ-ਬਾਲ ਬਚ ਜਾਂਦਾ ਹੈਗਾ। ਇਸ ਸਾਰੇ ਮਾਮਲੇ ਨੂੰ ਲੈ ਕੇ ਹੁਣ ਹਾਲਾਂਕਿ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ, ਪਰ ਦੂਜੇ ਪਾਸੇ ਇਸ ਦਰਦਨਾਕ ਹਾਦਸੇ ਦਾ ਕਿਹਾ ਜਾ ਸਕਦਾ ਹੈ ਕਿ ਬਾਕੀ ਲੋਕਾਂ ਨੂੰ ਵੀ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੋਊਗਾ ਕਿ ਜਦੋਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਮੇਲਿਆਂ ਦੇ ਵਿੱਚ ਜਾਂ ਅ, ਇਸ ਤਰ੍ਹਾਂ ਦੇ ਮੋਲਸ ਦੇ ਵਿੱਚ ਜਦੋਂ ਅ, ਤੁਸੀਂ ਬੱਚਿਆਂ ਨੂੰ ਝੂਟੇ ਦਿਵਾਉਣ ਜਾਂਦੇ ਹੋ, ਇਹ ਤਾਂ ਠੀਕ ਹੈ ਕਿ ਉਹਨਾਂ ਦਾ ਇੰਜੋਇਮੈਂਟ ਹੁੰਦਾ ਹੈ, ਪਰ ਉੱਥੇ ਦੀਆਂ ਉਹ ਸਾਰੀਆਂ ਚੀਜ਼ਾਂ ਵੱਡੇ ਹਾਦਸੇ ਦਾ ਸ਼ਿਕਾਰ ਵੀ ਬਣ ਸਕਦੀਆਂ ਨੇ। ਇਹ ਚੀਜ਼ ਵੀ ਸਾਨੂੰ ਧਿਆਨ 'ਚ ਰੱਖਣੀ ਹੋਊ। ਬਾਕੀ ਤਾਂ ਇਹ ਹੈ ਵੀ ਜਦੋਂ ਪੁਲਿਸ ਨੂੰ ਜਾਣਕਾਰੀ ਦੇਊਗੀ, ਕਿਉਂਕਿ ਤਸਵੀਰਾਂ ਤੁਸੀਂ ਦੇਖ ਹੀ ਰਹੀਆਂ, ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰਤੇ ਨੇਗੇ ਪੁਲਿਸ ਨੇ ਕਿ ਮੀਡੀਆ ਜਿਹੜਾ ਉਹ ਆ ਕੇ ਆਖਰਕਾਰ ਅ, ਇਹ ਪੁੱਛਗਿੱਛ ਨਾ ਕਰ ਸਕੇ ਜਾਂ ਇਹਦੇ ਬਾਰੇ ਪਤਾ ਨਾ ਕਰੇ ਜਾਂ ਫਿਰ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਨਾ ਕਰੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, Chandigarh.